ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਰ ਦੀ ਮਾੜੀ ਜਿਹੀ ਗੱਲ ਸੁਣਿਓ। ਇਹਨੂੰ ਚਮਕੀਲੇ ਨੂੰ ਨਾ ਭਾਈ ਕਹਿਣ ਤੇ ਬੜਾ ਦੁੱਖ ਹੋਇਆ। ਸੁਣਿਓ ਮਾੜੀ ਜਿਹੀ ਗੱਲ ਤੇ ਫੇਰ ਕਰਦੇ ਹਾਂ ਗੱਲ।
ਸਿੰਘ ਚਮਕੀਲਾ, ਮੈਨੂੰ ਚਮਕੀਲੇ ਨਾਲ ਕੋਈ ਪ੍ਰੋਬਲਮ ਨਹੀਂ ਹੈ, ਪਰ ਭਾਈ ਸ਼ਬਦ ਜਿਹੜਾ ਵਰਤਿਆ ਗਿਆ ਨਾ, ਜਿਹੜਾ ਭਾਈ ਸ਼ਬਦ ਹੈ, ਇਹ ਸਿੱਖ ਇਤਿਹਾਸ ਦੇ ਵਿੱਚ ਜਿਹੜੇ ਗੁਰਮਤ ਦੇ ਨਾਲ ਅਟੈਚ ਕੀਤਾ ਗਿਆ ਹੈਗਾ। ਇਹ ਇਹ ਵਰਤਿਆ ਜਾਂਦਾ ਸ਼ਬਦ ਉਹਨਾਂ ਉੱਚ ਕੋਟੀ ਦੇ ਵਿਦਵਾਨਾਂ ਲਈ ਵਰਤਿਆ ਜਾਂਦਾ ਰਿਹਾ, ਜਾਂ ਤਾਂ ਜਿਹੜੇ ਗੁਰੂਆਂ ਦੇ ਅੰਗ ਸੰਗ ਰਹੇ ਨੇ ਤੇ ਜਾਂ ਫਿਰ ਜਿਹੜੇ ਆਪਦੀ ਆਪਦੀ ਫੀਲਡ ਦੇ ਵਿੱਚ ਐਕਸੀਲੈਂਟ ਸੀਗੇ, ਪਰ ਉਹ ਗੁਰਮਤ ਰਿਲੇਟਡ ਸੀਗੇ। ਉਹ ਇਹ ਨਹੀਂ ਸੀ ਕਿ ਕੋਈ ਵੀ ਕਿਸੇ ਵੀ ਬੰਦੇ ਨੂੰ ਤੁਸੀਂ ਭਾਈ ਸ਼ਬਦ ਦੀ ਖਿਤਾਬ ਦੇ ਦਿਓ। ਭਾਈ ਮਣੀ ਸਿੰਘ ਹੋਏ, ਭਾਈ ਮਰਦਾਨਾ ਤੋਂ ਸ਼ੁਰੂ ਹੋਇਆਗਾ, ਕਿਉਂਕਿ ਉਹ ਗੁਰੂਆਂ ਦੇ ਅੰਗ ਸੰਗ ਰਹੇ ਭਾਈ ਮਣੀ ਸਿੰਘ ਵਰਗੇ। ਫਿਰ ਸਾਡੇ ਉਦੋਂ ਬਾਅਦ ਜਿਹੜੇ ਬਹੁਤ ਤਕੜੇ ਪ੍ਰਸਿੱਧ ਵਿਦਵਾਨ ਰਹੇ ਨੇ, ਜਿਵੇਂ ਭਾਈ ਨਾਨਕ ਹੋ ਗਏ ਹਨਾ, ਭਾਈ ਵੀਰ ਸਿੰਘ ਹੋ ਗਏ, ਇਹਨਾਂ ਲੋਕਾਂ ਨੂੰ ਭਾਈ ਦੇ ਖਿਤਾਬ ਹੈ ਇਹ। ਪਰ ਉਸ ਤੋਂ ਬਾਅਦ ਜਿਹੜੇ ਆਪਣੇ ਰਾਗੀ ਹੁੰਦੇ ਸੀ, ਇਹ ਆਪਦੇ ਆਪਦੇ ਨਾਲ ਹੀ ਧੱਕੇ ਨਾਲ ਭਾਈ ਸ਼ਬਦ ਲਾਉਣ ਲੱਗ ਗਏ। ਇਹਨਾਂ ਲਈ ਭਾਈ ਨਹੀਂ ਸੀ, ਇਹਨਾਂ ਲਈ ਰਾਗੀ ਸ਼ਬਦ ਇੱਕ ਅੱਡ ਇੱਜ਼ਤ ਵਾਲਾ ਸ਼ਬਦ ਸੀ। ਪਰ ਅੱਜ ਕੱਲ ਚੱਲ ਰਿਹਾ, ਜਿਹੜਾ ਵੀ ਬੰਦਾ ਆਉਂਦਾ ਉਹਦੇ ਮੂਹਰੇ ਭਾਈ ਲਾ ਦਿੰਦੇ ਹੈਗੇ। ਹਰੇਕ ਹੀ ਸਾਡੇ ਅਕਾਲੀ ਲੀਡਰ ਭਾਈ ਲਾਈ ਜਾਂਦੇ ਆ, ਹਰੇਕ ਦੇ ਨਾਮ ਨਾਮ ਮੂਹਰੇ ਭਾਈ ਲਾ ਦਿੰਦੇ ਆ। ਭਾਈ ਉੱਚ ਕੋਟੀ ਦੇ ਲੋਕਾਂ ਲਈ ਲਾਇਆ ਜਾਂਦਾ ਹੈਗਾ। ਤੇ ਜਦੋਂ ਮੈਂ ਦੇਖਿਆ ਕਿ ਅਮਰ ਸਿੰਘ ਚਮਕੀਲਾ ਜਿਹੜਾ ਇੱਕ ਲੱਚਰ ਗੀਤ ਗਾਉਂਦਾ ਸੀਗਾ, ਉਸ ਬੰਦੇ ਦੇ ਨਾਂ ਦੇ ਮੂਹਰੇ ਵੀ ਭਾਈ ਲਾਇਆ ਜਾਗਾ। ਮੈਨੂੰ ਗੀਤਾਂ ਨਾਲ ਕੋਈ ਪ੍ਰੋਬਲਮ ਨਹੀਂ, ਜਿਹੜਾ ਸੁਣਦਾ ਸੁਣੋ, ਹਰੇਕ ਦੀ ਆਪਦੀ ਚੁਆਇਸ ਹੈ, ਪਰ ਭਾਈ ਸ਼ਬਦ ਉਹਦੇ ਨਾਂ ਨਾਲ ਲਾਉਣਾ ਘੱਟੋ ਘੱਟ ਸਾਡੇ ਜਿਹੜੇ ਜਿਹੜਾ ਸਮਾਜ ਹੈ ਉਹਦੇ ਅਨੁਕੂਲ ਨਹੀਂਗਾ, ਸਾਡੀ ਭਾਈ ਸ਼ਬਦ ਦੀ ਮਰਿਆਦਾ ਦੇ ਅਨੁਕੂਲ ਨਹੀਂਗਾ। ਤੁਸੀਂ ਇਹ ਭਾਈ ਸ਼ਬਦ ਬਦਨਾਮ ਨਾ ਕਰੋ। ਮੈਂ ਕਹਿੰਦਾ ਸਾਡੇ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਣਾ ਚਾਹੀਦਾ ਕਿ ਭਾਈ ਸ਼ਬਦ ਦੀ ਉਪਾਧੀ ਦਿੱਤੀ ਜਾਵੇ, ਹਰੇਕ ਬੰਦਾ ਆਪਦੇ ਨਾਲ ਨਾ ਭਾਈ ਸ਼ਬਦ ਨਾਲ ਆਵੇ।
ਭਾਈ ਸ਼ਬਦ ਆ ਨਾ ਜਿਹੜਾ, ਇਹ ਲਾਇਆ ਨਹੀਂ ਜਾਂਦਾ ਨਾਂ ਦੇ ਨਾਲ, ਇਹ ਕਿਸੇ ਦੀ ਇੱਜ਼ਤ ਕੀਤੀ ਜਾਂਦੀ ਆ ਵੀ ਕਿਸੇ ਨੂੰ ਭਾਈ ਜੀ ਕਹਿ ਕੇ ਬੁਲਾਇਆ ਜਾਂਦਾ। ਲੇਕਿਨ ਅਸੀਂ ਲੋਕ ਪਤਾ ਕੀ ਆ, ਅਸੀਂ ਸਿਰਫ ਭਾਈ ਉਹਨਾਂ ਨੂੰ ਕਹਿੰਦੇ ਆ ਵੀ ਜਿਨ੍ਹਾਂ ਨੇ ਧਰਮ ਦਾ ਬਾਣਾ ਪਾਇਆ ਹੋਇਆ। ਉਹ ਭਾਈ ਨੀਗੇ, ਅਸਲ ਵਿੱਚ ਉਹ ਕਸਾਈ ਆ, ਉਹਨਾਂ ਨੂੰ ਅਸੀਂ ਭਾਈ ਸਮਝਦੇ ਆ। ਲੇਕਿਨ ਉੱਦਾਂ ਕਿਸੇ ਬੰਦੇ ਦੇ ਨਾਲ ਹੁਣ ਚਮਕੀਲਾ ਕੀ ਆ, ਲੱਚਰ ਗਾਣੇ ਗਾਉਂਦਾ ਸੀ ਕਹਿੰਦਾ। ਚਮਕੀਲਾ ਲੱਚਰ ਨਹੀਂ ਸੀ ਗਾਣੇ ਗਾਉਂਦਾ, ਚਮਕੀਲੇ ਨੇ ਲੋਕਾਂ ਦੇ ਘਰਾਂ ਵਿੱਚ ਜੋ ਚੱਲਦਾ ਸੀ ਨਾ, ਉਹ ਬਾਹਰ ਕੱਢ ਕੇ ਲਿਆਂਦਾ ਸੀ। ਚਮਕੀਲਾ ਤਾਂ ਲੋਕਾਂ ਨੂੰ ਦੁਖਦਾ ਸੀ ਇਹਨਾਂ ਨੂੰ। ਉਹਦੇ ਨਾਂ ਦਾ ਮਤਲਬ ਤਾਂ ਸਮਝੋ, ਉਹਨੇ ਨਾਂ ਕੋਈ ਕਿਸੇ ਨੇ ਬਾਅਦ ਦੇ ਵਿੱਚ ਤੇ ਨਹੀਂ ਰੱਖਿਆ ਉਹਦਾ, ਅਮਰ ਚਮਕੀਲਾ। ਤੇ ਅੱਜ ਦੇਖ ਲਓ ਸੱਚ ਵਿੱਚ ਦੀ ਅਮਰ ਹੋ ਗਿਆ ਵੀ ਕਿੰਨੀ ਫੈਨ ਫੋਲੋ ਉਹਦੀ ਵਧੀ ਆ ਬਾਅਦ ਦੇ ਵਿੱਚ, ਘਟੀ ਨਹੀਂ। ਲੇਕਿਨ ਇਹਨਾਂ ਲੋਕਾਂ ਨੂੰ ਸਿਰਫ ਇਹੋ ਹੀ ਆ ਵੀ ਲੱਚਰ ਗਾਉਂਦਾ।
ਗਾਉਂਦਾ ਹੀ ਤਾਂ ਮਾਰਿਆ ਗਿਆ। ਉਹ ਲੱਚਰ ਗਾਉਣ ਦੇ ਚੱਕਰਾਂ ਦੇ ਵਿੱਚ ਨਹੀਂ ਮਾਰਿਆ, ਇਹਨਾਂ ਦੀਆਂ ਆਪਣੀਆਂ ਕਲਾਕਾਰਾਂ ਦੀਆਂ ਸਾਜ਼ਿਸ਼ਾਂ ਸੀ ਕੁਛ, ਜਿਹੜਾ ਉਹ ਹੀ ਆ ਵੀ ਉਹ ਪੈਸੇ ਦੇਣੇ ਲੋਕਾਂ ਨੂੰ ਹਟ ਗਿਆ ਸੀ। ਤੇ ਮੂਸੇ ਵਾਲੇ ਨਾਲ ਵੀ ਇਹੋ ਕੰਮ ਹੋਇਆ ਵੀ ਮੂਸੇ ਵਾਲੇ ਕੋਲੋਂ ਵੀ ਫਿਰੌਤੀਆਂ ਮੰਗੀਆਂ ਜਾਂਦੀਆਂ ਸੀਗੀਆਂ। ਇਸ ਕਰਕੇ ਇਸ ਪੁਜਾਰੀ ਦੇ ਸ਼ਬਦਾਂ ਦੇ ਜਾਲ ਵਿੱਚੋਂ ਬਾਹਰ ਨਿਕਲੋ। ਭਾਈ ਤਾਂ ਅਸੀਂ ਵੱਡੇ ਨੂੰ ਵੀ ਆਪਣੇ ਨੂੰ ਕੀ ਕਹੋਗੇ? ਆਵਾਜ਼ ਮਾਰ ਕੇ ਬੁਲਾਓਗੇ ਜਦੋਂ ਉਹ ਇਹ ਕਹਿ ਕੇ ਬੁਲਾਓਗੇ, ਉਹ ਵੀ ਤਾਂ ਭਾਈ ਆ ਨਾ। ਇਹ ਭਾਈ ਜਿਹੜਾ ਇਹ ਇੱਜ਼ਤ ਵਾਲਾ ਸਵਾਲ ਹੈਗਾ ਵਾ ਸ਼ਬਦ, ਨਾ ਕਿ ਉਹ ਹੀ ਵੀ ਉਹਨਾਂ ਦੇ ਨਾਲ ਭਾਈ ਲਾਇਆ। ਇੱਜ਼ਤ ਦਿਓ ਹਰੇਕ ਨੂੰ, ਹਰੇਕ ਨੂੰ ਭਾਈ ਜੀ ਕਹੋ। ਇਹ ਜਿਹੜੇ ਧਰਮ ਦਾ ਬਾਣਾ ਪਾ ਕੇ ਬੈਠੇ ਆ, ਇਹ ਭਾਈ ਨੀਗੇ, ਇਹ ਕਸਾਈ ਆ ਅਸਲ ਦੇ ਵਿੱਚ ਵੀ, ਇਹ ਤੁਹਾਡਾ ਸ਼ੋਸ਼ਣ ਕਰਦੇ ਆ, ਇਹਨਾਂ ਦੇ ਮਗਰ ਪਾਓ। ਹੁਣ ਜੇ ਭਾਈ ਸ਼ਬਦ ਨੂੰ, ਚਲੋ ਭਾਈ ਸ਼ਬਦ ਤਾਂ ਫੇਰ ਵੀ ਆਪਾਂ ਭਰਾ ਨੂੰ ਕਹਿ ਦਿੰਦੇ ਆ, ਵੱਡੇ ਨੂੰ ਕਹਿ ਦਿੰਦੇ ਆ। ਹੁਣ ਗੁਰੂ ਸ਼ਬਦ ਜਿਹੜਾ ਉਹ ਕੋਈ ਛੋਟਾ ਸ਼ਬਦ ਆ? ਉਹ ਉਸ ਸ਼ਬਦ ਬਾਰੇ ਕਿਉਂ ਨਹੀਂ ਤੁਸੀਂ ਬੋਲਦੇ ਵੀ ਜਿਹੜੇ ਗੁਰੂ ਗੱਦੀਆਂ ਤੇ ਬੈਠੇ ਆ ਬਣ ਬਣ ਕੇ? ਹੁਣ ਹੁਣ ਸਾਹਿਬ ਸ਼ਬਦ ਜਿਹੜਾ ਵਾ ਉਹ ਛੋਟਾ ਸ਼ਬਦ ਆ? ਉਹਦੇ ਬਾਰੇ ਤੁਸੀਂ ਅਕਾਲ ਤਖਤ ਜਾ ਕੇ ਕਿਉਂ ਨਹੀਂ ਸੁਨੇਹਾ ਭੇਜਦੇ ਤੇ ਗੱਲ ਕਰਦੇ ਵੀ ਆਹ ਕਬੂਤਰ ਸਾਹਿਬ ਗੁਰਦੁਆਰਾ ਖੁੱਲ੍ਹ ਗਿਆ, ਦਾਤਨ ਸਾਹਿਬ ਗੁਰਦੁਆਰਾ ਖੁੱਲ੍ਹ ਗਿਆ, ਕਛਹਿਰਾ ਸਾਹਿਬ ਗੁਰਦੁਆਰਾ ਖੁੱਲ੍ਹ ਗਿਆ, ਚੋਲਾ ਸਾਹਿਬ ਗੁਰਦੁਆਰਾ ਖੁੱਲ੍ਹ ਗਿਆ? ਡੰਗਰਾਂ ਦੇ ਨਾਂ ਉਹਨਾਂ ਦੇ ਨਾਲ ਸਾਹਿਬ ਲਾਈ ਜਾਓ, ਲੇਕਿਨ ਬੰਦੇ ਦੇ ਨਾਲ ਸਾਹਿਬ ਲਾਉਣ ਦਾ ਕਰਕੇ ਤੁਹਾਡੇ ਬੜੀਆਂ ਮਿਰਚਾਂ ਲੜਦੀਆਂ। ਕਲਾਕਾਰ ਜਿਹੜਾ ਕਲਾਕਾਰ ਉਹੋ ਹੀ ਗਾਉਂਦਾ ਜੋ ਮਾਹੌਲ ਦੇ ਹਿਸਾਬ ਨਾਲ ਚੱਲਦਾ ਵਾ। ਉਸ ਟਾਈਮ ਚਮਕੀਲੇ ਦਾ ਮਾਹੌਲ ਜਿਹੜਾ ਸੀਗਾ ਉਹ ਇੱਦਾਂ ਦਾ ਸੀ, ਚਮਕੀਲੇ ਨੇ ਉਹ ਗਾਇਆ। ਅੱਜ ਦੇ ਕਲਾਕਾਰ ਜੋ ਇਸ ਟਾਈਮ ਮਾਹੌਲ ਚੱਲਣ ਡਿਆ ਉਹ ਗਾਉਂਦੇ ਆ, ਉਹ ਕੱਢ ਕੇ ਲਿਆਉਂਦੇ ਅੱਗੇ ਤੁਹਾਡੇ ਵੀ ਆਹ ਚੀਜ਼ਾਂ ਜਿਹੜੀਆਂ ਇਹ ਚੱਲ ਰਹੀਆਂ, ਉੱਦਾਂ ਨਹੀਂ ਗਾਣੇ ਸੁਣੇ ਜਾਂਦੇ। ਹੁਣ ਜਦੋਂ ਸਾਡਾ ਵੇਲਾ ਸੀਗਾ, ਅਸੀਂ ਜਵਾਨੀ ਦੇ ਵਿੱਚ ਸੀ, ਚਲੋ ਹੁਣ ਉਮਰਾਂ ਜ਼ਿਆਦੀਆਂ ਹੋ ਗਈਆਂ ਕੁਛ, ਸਾਡਾ ਵੇਲਾ ਸੀ ਜਦੋਂ, ਉਦੋਂ ਸੈਡ ਸੌਂਗ ਗਾਣੇ ਚੱਲਦੇ ਹੁੰਦੇ, ਭੰਗੜੇ ਵਾਲਾ ਗੀਤ, ਨੱਚਣ ਟੱਪਣ ਵਾਲਾ ਗਾਣਾ, ਤੇ ਅੱਠਾਂ ਗਾਣਿਆਂ ਦੀ ਕੈਸਟ ਆਉਂਦੀ ਹੁੰਦੀ ਸੀ, ਇੱਕ ਗਾਣਾ ਹੁੰਦਾ ਸੀ ਵਿੱਚੋਂ, ਬਾਕੀ ਸਾਰੇ ਸੈਡ ਸੌਂਗ। ਅੱਜ ਜਨਾਜ਼ੇ ਤੇ ਗਾਣੇ ਆ ਰਹੇ ਆ, ਮਹਿੰਦੀ ਤੇ ਗਾਣੇ ਆ ਰਹੇ ਆ, ਇੱਦਾਂ ਦੇ ਗਾਣੇ ਹੁੰਦੇ ਸੀ।
ਤੇ ਅੱਜ ਗਾਣੇ ਜਿਹੜੇ ਆ, ਅੱਜ ਠੀਕ ਆ, ਉਹ ਘਰਾਂ ਦੇ ਵਿੱਚ ਇਦਾਂ ਦੇ ਸਿਸਟਮ ਘੱਟ ਚੱਲਦੇ ਆ ਤੇ ਹੁਣ ਬਾਹਰ ਚੱਲਦੇ ਆ ਤੇ ਬਾਹਰ ਦੀਆਂ ਕਹਾਣੀਆਂ ਵਾ। ਹੁਣ ਜਿਹੜੇ ਆ ਰਾਗੀ ਢਾਡੀ ਆ, ਇਹ ਤਾਂ ਸਾਨੂੰ ਪਿਛਲੇ ਜ਼ਮਾਨੇ 'ਚ ਲਈ ਫਿਰਦੇ ਆ। ਆ ਜਿਹੜੇ ਕਥਾਵਾਚਕ ਆ, ਇਹ ਸਾਨੂੰ ਉਹੋ ਹੀ ਕਹਾਣੀਆਂ ਪੁਰਾਣੀਆਂ ਸੁਣਾਈ ਜਾਂਦੇ ਆ। ਆਉਣ ਵਾਲੇ ਸਮੇਂ ਦੇ ਬਾਰੇ ਇਹਨਾਂ ਨੂੰ ਕਹਿ ਸੁਣਾਓ। ਗੁਰੂ ਸਾਹਿਬ ਜਿਹੜੇ ਸੀ ਨਾ, ਜਿਹੜੇ ਉਹ ਮਹਾਂਪੁਰਸ਼ ਸੀਗੇ, ਉਹ ਆਉਣ ਵਾਲੇ ਸਮੇਂ ਦੇ ਬਾਰੇ ਦੱਸ ਕੇ ਗਏ ਆ। ਲੇਕਿਨ ਇਹ ਜਿਹੜੇ ਆ, ਇਹ ਪਿਛਲੇ ਸਮੇਂ ਦੇ ਬਾਰੇ ਸਾਨੂੰ ਦੱਸੀ ਜਾਂਦੇ ਆ। ਇਹਨਾਂ ਦੇ ਖਿਲਾਫ ਬੋਲੋ ਜੇ ਬੋਲਣਾ ਤਾਂ। ਕਲਾਕਾਰ ਆ ਉਹ ਜਿਹੜੇ ਸਾਡੇ ਇਤਿਹਾਸ ਦਾ ਘਾਣ ਨਹੀਂ ਕਰਦੇ, ਕਲਾਕਾਰ ਸਾਨੂੰ ਜੀਣਾ ਸਿਖਾਉਂਦੇ ਆ। ਤੇ ਆ ਜਿਹੜੇ ਧਰਮ ਦੇ ਠੇਕੇਦਾਰ ਆ ਨਾ, ਇਹ ਸਿਰਫ ਤੇ ਸਿਰਫ ਸਾਨੂੰ ਮਰਨਾ ਸਿਖਾਉਂਦੇ ਆ। ਇਸ ਕਰਕੇ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਕੰਮ ਉਹ ਕਰੋ ਆਪਣੀ ਸੋਚ ਦੇ ਮੁਤਾਬਕ। ਕੁਝ ਸੋਚ ਵੀ ਲਿਆ ਕਰੋ, ਸੋਚ ਵੀ ਪਰਮਾਤਮਾ ਨੇ ਤੁਹਾਨੂੰ ਦਿੱਤੀ ਆ।